ਹਾਂਜੀ।
ਹਾਂਜੀ ਮੇਅਰ ਸਾਹਿਬ, ਅੱਜ ਧੰਨ ਸ੍ਰੀ ਗੁਰੂ ਰਾਮਦਾਸ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੁੰਦੇ?
ਅੱਜ ਬੜੇ ਪਵਿੱਤਰ ਦਿਨ ਦੇ ਉੱਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦਾ ਸਾਰੀਆਂ ਸੰਗਤਾਂ ਗੁਰਪੁਰਬ ਮਨਾ ਰਹੀਆਂ ਨੇ। ਬੜਾ ਪਵਿੱਤਰ ਦਿਨ ਹੈ। ਅੰਮ੍ਰਿਤਸਰ ਨੂੰ ਜਿਹੜਾ ਗੁਰੂ ਰਾਮਦਾਸ ਜੀ ਨੇ ਆਪਣੇ ਆਪ ਜਿਹੜਾ ਇੱਥੇ ਵਸਾਇਆ ਇਹਨੂੰ ਸ਼ਹਿਰ ਨੂੰ, ਸੋ ਅੱਜ ਉਹਦਾ ਜਨਮ ਦਿਨ ਪ੍ਰਕਾਸ਼ ਉਤਸਵ ਮਨਾਉਣ ਲਈ ਅੱਜ ਬਹੁਤ ਸੰਗਤਾਂ ਦੇ ਵਿੱਚ ਉਤਸ਼ਾਹ ਹੈ। ਸਾਡੇ ਵਿੱਚ ਸਰਦਾਰ ਗੁਰਚਰਨ ਸਿੰਘ ਜੀ ਜਿਹੜਾ ਹੈਦਰਾਬਾਦ ਤੋਂ ਉਚੇਚੇ ਤੌਰ 'ਤੇ, ਉਹਨਾਂ ਦੇ ਨਾਲ K.B ਸਿੰਘ ਜੀ ਜਿਹੜਾ ਉੱਥੋਂ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਵੀ ਨੇ, ਸੋ ਉਚੇਚੇ ਤੌਰ 'ਤੇ ਇੱਥੇ ਲੰਗਰ ਲਗਾਉਣ ਲਈ ਆਏ ਨੇ। ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੇਰੇ ਨਾਲ ਜੱਸੀ ਜੀ, ਹੋਰ ਵੀ ਸਾਰੇ ਸਾਥੀ ਖੜ੍ਹੇ, ਅਮਰਜੀਤ ਜੀ। ਸੋ ਅੱਜ ਦੇ ਦਿਨ ਦੇ ਉੱਤੇ ਮੈਂ ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਕਾਮਨਾ ਕਰਦਾ ਗੁਰੂ ਰਾਮਦਾਸ ਜੀ ਦੀ ਕਿਰਪਾ ਇਸ ਸ਼ਹਿਰ 'ਤੇ ਬਣੀ ਰਹੇ ਔਰ ਇਹ ਸ਼ਹਿਰ ਤਰੱਕੀਆਂ ਬੁਲੰਦੀਆਂ ਕਰਦਾ ਰਹੇ, ਲੋਕ ਖੁਸ਼ਹਾਲ ਹੋਣ, ਸਾਡਾ ਸ਼ਹਿਰ ਸਭ ਤੋਂ ਸੁੰਦਰ ਅਤੇ ਖੂਬਸੂਰਤ ਬਣੇ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਅੱਜ ਦੇ ਦਿਨ ਨੌਜਵਾਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਦੇਖੋ, ਸਾਡੇ ਨੌਜਵਾਨ ਇੱਕ ਬੜੇ ਹਿੰਮਤੀ ਜੁਝਾਰੂ ਨੌਜਵਾਨ ਨੇ। ਸੋ ਜਿਵੇਂ ਦੇਖੋ, ਪਿਛਲੇ ਦਿਨਾਂ ਦੇ ਵਿੱਚ ਸਾਡੇ ਪੰਜਾਬ ਦੇ ਵਿੱਚ ਜਿਹੜੇ ਹੜ੍ਹਾਂ ਦੇ ਨਾਲ ਸਥਿਤੀ ਬਹੁਤ ਮਾੜੀ ਹੋਈ ਸੀ, ਸਾਡੇ ਸਾਰੇ ਪੰਜਾਬ ਵਾਸੀਆਂ ਔਰ ਖਾਸ ਕਰਕੇ ਨੌ ਨੌਜਵਾਨਾਂ ਨੇ ਜਿੰਨਾ ਕੁ ਸ਼ਲਾਘਾਯੋਗ ਉੱਥੇ ਕਦਮ ਚੁੱਕ ਕੇ ਉੱਥੇ ਸੇਵਾ ਕੀਤੀ ਲੋਕਾਂ ਦੀ, ਲੋਕਾਂ 'ਚ ਜਾ ਕੇ ਲੋਕਾਂ ਦੇ ਦੁੱਖ ਦੇ ਵਿੱਚ ਨਾਲ ਖੜ੍ਹੇ ਹੋਏ ਔਰ ਉਹਨਾਂ ਦਾ ਦੁੱਖ ਵੰਡਾਇਆ, ਹਰ ਜ਼ਰੂਰਤ ਦਾ ਸਮਾਨ ਮੁਹੱਈਆ ਕਰਾਇਆ। ਮੈਨੂੰ ਫਖਰ ਹੈ ਮੇਰੇ ਆਪਣੇ ਨੌਜਵਾਨਾਂ ਦੇ ਉੱਤੇ ਔਰ ਗੁਰੂ ਰਾਮਦਾਸ ਜੀ ਕਿਰਪਾ ਕਰਨ, ਇਹ ਕੌਮ, ਨੌਜਵਾਨ, ਸਾਰਾ ਸ਼ਹਿਰ ਸਾਰਾ ਚੜ੍ਹਦੀਆਂ ਕਲਾਂ 'ਚ ਰਹੇ ਔਰ ਨਸ਼ਿਆਂ ਤੋਂ ਮੁਕਤ ਹੋਏ ਔਰ ਉਸ ਤਰ੍ਹਾਂ ਹੀ ਜਵਾਨ ਅਤੇ ਖੇਡਾਂ ਵੱਲ ਜਿਹੜਾ ਫਿਰ ਇੱਕ ਵਾਰੀ ਕੇਂਦਰਿਤ ਹੋਏ ਅਤੇ ਪੰਜਾਬ ਦਾ ਨਾਂ ਦੁਨੀਆ ਦੇ ਉੱਤੇ ਰੋਸ਼ਨ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਸ੍ਰੀ ਗੁਰੂ ਰਾਮਦਾਸ ਜੀ ਦੇ ਗੁਰਪੁਰਬ ਦੇ ਪ੍ਰਕਾਸ਼ ਪੁਰਬ ਮੌਕੇ ਸਰਦਾਰ ਗੁਰਚਰਨ ਸਿੰਘ ਬੱਗਾ, ਚੇਅਰਮੈਨ ਆਲ ਗੁਰਦੁਆਰਾ ਸਾਹਿਬਾਨ ਹੈਦਰਾਬਾਦ ਵੱਲੋਂ ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਪਹੁੰਚ ਕੇ ਗੁਰੂ ਦੇ ਲੰਗਰ ਲਗਾਏ ਗਏ। ਕੁਝ ਦਿਨ ਪਹਿਲਾਂ ਗੁਰਚਰਨ ਸਿੰਘ ਜੀ ਬੱਗਾ ਵੱਲੋਂ ਸੰਗਤਾਂ ਦੇ ਸਹਿਯੋਗ ਨਾਲ ਹੈਦਰਾਬਾਦ ਵਿਖੇ ਸਾਢੇ ਤਿੰਨ ਸੌ ਸਾਲਾ ਯਾਤਰਾ ਦਾ ਸ਼ਾਨਦਾਰ ਸਵਾਗਤ ਕੀਤਾ ਗਿਆ, ਜਿਸ ਦੀ ਬਹੁਤ ਹੀ ਪ੍ਰਸ਼ੰਸਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਅਤੇ ਉਹਨਾਂ ਦੇ ਪਤਵੰਤੇ ਸਾਹਿਬਾਨ ਜਗਦੇਵ ਸਿੰਘ ਹੋਰਾਂ ਨੇ ਕੀਤੀ। ਉਹਨਾਂ ਵੱਲੋਂ ਇਹਨਾਂ ਨੂੰ ਇਹ ਵੀ ਕਿਹਾ ਗਿਆ ਕਿ ਆਪ ਜੀ ਨੇ ਜੋ ਇੰਤਜ਼ਾਮ ਪੂਰੇ ਵਿਸ਼ਵ ਭਰ 'ਚ ਹੈਦਰਾਬਾਦ ਕੀਤਾ, ਉਹੋ ਜਿਹਾ ਇੰਤਜ਼ਾਮ ਕਿਤੇ ਵੀ ਨਹੀਂ ਹੋ ਸਕਿਆ। ਸਰਦਾਰ ਬੱਗਾ ਜੀ ਪਿਛਲੇ ਕਈ ਸਾਲਾਂ ਤੋਂ ਹੈਦਰਾਬਾਦ, ਪੰਜਾਬ ਅਤੇ ਹੋਰ ਕਈ ਥਾਵਾਂ 'ਤੇ ਸਮਾਜ ਸੇਵਾ ਦਾ ਕੰਮ ਕਰਦੇ ਆ ਰਹੇ ਨੇ ਅਤੇ ਅੱਜ ਵੀ ਇਹਨਾਂ ਨੇ ਅੰਮ੍ਰਿਤਸਰ ਪਹੁੰਚ ਕੇ ਸਿੰਘ ਸਾਹਿਬ ਗਿਆਨੀ ਬਲਵਿੰਦਰ ਸਿੰਘ ਜੀ, ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ, ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਦਿਸ਼ਾ ਨਿਰਦੇਸ਼ਾਂ ਹੇਠ ਉਹਨਾਂ ਦੇ ਆਸ਼ੀਰਵਾਦ ਸਦਕਾ ਇੱਥੇ ਲੰਗਰ ਲਗਾਇਆ ਅਤੇ ਬੱਗਾ ਸਾਹਿਬ ਪਿਛਲੇ ਕਈ ਸਾਲਾਂ ਤੋਂ ਕਾਰ ਸੇਵਾ ਭੂਰੀ ਵਾਲਿਆਂ ਦੇ ਦੀ ਇਮਾਰਤਾਂ ਵਿੱਚ ਸੇਵਾ ਦੇ ਸੇਵਾ ਕਰ ਰਹੇ ਨੇ। ਇਸ ਦੇ ਨਾਲ ਅਸੀਂ ਧੰਨਵਾਦੀ ਹਾਂ ਪੰਜਾਬ ਨੈਸ਼ਨਲ ਬੈਂਕ ਦੇ ਮੈਨੇਜਰ ਸਰਦਾਰ ਦੀਪਕ ਕੁਮਾਰ ਜੀ ਦਾ ਵੀ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਦਰਸ਼ਨ ਦਿੱਤੇ ਨੇ, ਅਤੇ ਮੈਂ ਧੰਨਵਾਦੀ ਹਾਂ ਸਮੂਹ ਸੰਗਤਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।